ਮੈਂ ਕਿਹਾ ਜੇ ਕਦੀ ਕੋਈ ਬੰਦਾ ਸੋਚ ਲਵੇ ਕਿ Baba Jujhar Singh ਜੀ ਕਿਸੇ ਤਰੀਕੇ ਨਾਲ ਉਸ ਜੰਗ ਦੇ ਵਿੱਚ ਬਚ ਜਾਂਦੇ, ਜਸਟ ਇੱਕ ਸਿਨੈਰੀਓ ਲੈ ਲਓ ਕਿ Baba Jujhar Singh ਜੀ ਦੀ ਸ਼ਹੀਦੀ ਨਾ ਹੁੰਦੀ, ਇਕੱਲੇ ਬਾਬਾ ਅਜੀਤ ਸਿੰਘ ਜੀ ਦੀ ਸ਼ਹੀਦੀ ਹੋ ਜਾਂਦੀ, ਤੇ Baba Jujhar Singh ਜੀ ਫਿਰ ਉਹਨਾਂ ਦਾ ਵਿਆਹ ਹੋ ਜਾਂਦਾ, ਉਹਨਾਂ ਦੇ ਗਾਹਾਂ ਬੱਚੇ ਹੋ ਜਾਂਦੇ, ਉਹ ਬੱਚਿਆਂ ਦੀ ਹੁਣ ਇਸ ਵੇਲੇ ਕਿਤੇ ਨਾ ਕਿਤੇ ਕੋਈ ਪੁਸ਼ਤ ਜਿਉਂਦੀ ਹੁੰਦੀ। ਤੇ ਜੇ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਤੁਹਾਡੇ ਮਨ ਦੇ ਵਿੱਚ ਕਿਸ ਕਿਸਮ ਦੀ ਭਾਵਨਾ ਹੈ ਜੀ, ਤੇ ਵੀ ਤੁਹਾਡਾ ਜਿਹੜਾ ਪਰਿਵਾਰ ਹੈ Guru Gobind Singh Ji ਨਾਲ ਡਾਇਰੈਕਟ ਉਹਦਾ ਬਲੱਡ ਰਿਲੇਸ਼ਨਸ਼ਿਪ ਹੈ, ਤੇ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਬੱਚਿਆਂ ਦੇ ਵਿੱਚ, ਉਹਨਾਂ ਲੋਕਾਂ ਦੇ ਵਿੱਚ ਕਿਸ ਕਿਸਮ ਦੀ ਭਾਵਨਾ ਹੋਏਗੀ ਕਿ ਜੀ ਸਾਡਾ ਡਾਇਰੈਕਟ Guru Gobind Singh Ji ਨਾਲ ਰਿਲੇਸ਼ਨ ਹੈ, ਅਸੀਂ ਉਹਨਾਂ ਦੀ ਸੱਤਵੀਂ ਅੱਠਵੀਂ ਪੀੜ੍ਹੀ ਹੈਗੇ ਹਾਂ, ਉਹ ਕਿਸ ਤਰ੍ਹਾਂ ਕੁ ਫੁੱਲੇ ਸਮਾਉਂਦੇ ਹੋਣਗੇ ਆਪਣੇ ਆਪ ਨੂੰ, ਕਿਸ ਤਰ੍ਹਾਂ ਉਹ ਜ਼ਮੀਨ ਦੇ ਵਿੱਚ ਉਹਨਾਂ ਦੇ ਪੈਰ ਨਹੀਂ ਲੱਗਦੇ ਹੋਣਗੇ, ਕਿਉਂਕਿ ਉਹਨਾਂ ਦਾ direct blood relation Guru Gobind Singh Ji Maharaj ਦੇ ਨਾਲ ਹੈ। ਪਰ ਵੀਰੋ ਤੇ ਭੈਣੋ, ਮੈਂ ਇਹ ਦੱਸਣਾ ਚਾਹੁੰਦਾ ਤੇ ਜਿਹੜੇ ਨੌਜਵਾਨ ਵੀਰ ਦੇਖ ਰਹੇ ਨੇ ਇਸ ਟੀਵੀ ਨੂੰ, Guru Gobind Singh Ji ਨੇ ਕਿਹਾ ਸੀ, ਚਾਰ ਮੂਹੇ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। We are also direct descendants of Guru Gobind Singh Ji. ਅਸੀਂ ਵੀ ਉਸ ਪਿਤਾ ਦੇ ਖੁਦ ਆਪ ਉਹਨਾਂ ਦੇ ਰਿਸ਼ਤੇ ਦੇ ਵਿੱਚ ਆਉਂਦੇ ਆ, ਕਿਉਂਕਿ ਉਹ ਆਪ ਕਹਿ ਕੇ ਗਏ ਨੇ ਕਿ ਤੁਸੀਂ ਮੇਰੀ ਪੁਸ਼ਤ ਹੈਗੇ ਹੋ। ਸੋ ਜਿਸ ਤਰ੍ਹਾਂ ਇੱਕ ਜਿਹੜਾ ਡਾਇਰੈਕਟ ਰਿਲੇਸ਼ਨਸ਼ਿਪ ਵਾਲਾ ਬੰਦਾ ਇੱਕ ਛਾਤੀ ਤਾਣ ਕੇ ਹਰ ਦੁਨੀਆ ਨੂੰ ਦੱਸਣ ਦੇ ਵਿੱਚ ਖੁਸ਼ੀ ਮਹਿਸੂਸ ਕਰਦਾ ਹੋਵੇਗਾ, ਉਹੀ ਸਾਡੀ ਭਾਵਨਾ ਹਮੇਸ਼ਾ ਬਣੀ ਰਹਿਣੀ ਚਾਹੀਦੀ ਹੈ। ਸਾਡੇ ਵੀ ਜ਼ਮੀਨ ਦੇ ਉੱਤੇ ਪੈਰ ਨਹੀਂ ਲੱਗਣੇ ਚਾਹੀਦੇ ਇਸ ਖੁਸ਼ੀ ਦੇ ਵਿੱਚ ਕਿ ਅਸ ਉਸ ਪਰਮ ਪਿਤਾ ਦੇ ਡਾਇਰੈਕਟ ਡਿਸੈਂਡੈਂਟਸ ਹਾਂ ਕਿ ਸਾਨੂੰ ਇਹ ਜਿਹੜੀ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਇਹ ਜਿਹੜੀ ਪਾਤਸ਼ਾਹੀ ਦਾ ਜਿਹੜਾ ਇਹ ਸਿੰਬੋਲਿਕ ਜਿਹੜਾ ਇੱਕ ਸਾਡੀ ਪੁਸ਼ਾਕ ਦੇ ਵਿੱਚ ਗੁਰੂ ਸਾਹਿਬ ਜੀ ਨੇ ਭਰ ਕੇ ਦਿੱਤਾ ਕਿ sign of royalty, that we should always feel that we are special beings. ਤੇ ਗੁਰੂ ਸਾਹਿਬ ਜੀ ਨੇ ਕਿਹਾ ਨਾ ਵੀ ਤੇਜ ਦਿਓ ਮੈਂ ਸਾਰਾ। ਤੇ ਜੇ ਕਿਸੇ ਬੰਦੇ ਨੂੰ ਕੋਈ ਇਹ ਪਤਾ ਲੱਗ ਜਾਏ, ਜਿਸ ਤਰ੍ਹਾਂ ਉਹ ਮੂਵੀ ਆਈ ਸੀਗੀ ਹੁਣੇ, ਹੋਰ ਕਿਸਮ ਇਸ ਕਿਸਮ ਦੀਆਂ ਜਿਹੜੀਆਂ ਮੂਵੀਜ਼ ਆਉਂਦੀਆਂ ਨੇ, ਉਹ ਦਿਖਾਉਂਦੇ ਨੇ ਕਿ ਜੀ ਉਹਦੇ 'ਚ ਸਡਨਲੀ ਇੱਕ ਪਾਵਰ ਆ ਜਾਂਦੀ ਹੈ ਤੇ ਉਹ ਬੰਦਾ ਪਾਵਰ ਦੇ ਜਾ ਕੇ ਕਈ ਕੁਛ ਉਹਦੇ ਵਿੱਚ ਸ਼ਕਤੀ ਆ ਜਾਂਦੀ ਹੈ ਤੇ ਸਡਨਲੀ ਉਹ ਹਰ ਚੀਜ਼ ਕਰਨ ਦੇ ਵਿੱਚ ਕਾਬਲ ਹੋ ਜਾਂਦਾ, ਦਸ ਬੰਦਿਆਂ ਨੂੰ ਪਕੜ ਕੇ ਸਿੱਟ ਦਿੰਦਾ ਹੈ, ਜਾਂ ਉਹਦੇ 'ਚ ਸਰੀਰਕ ਸ਼ਕਤੀ, ਮਾਨਸਿਕ ਸ਼ਕਤੀ ਇੰਨੀ ਕੁ ਆ ਜਾਂਦੀ ਹੈ। ਪਰ ਵੀਰੋ ਤੇ ਭੈਣੋ, ਮੈਂ ਇਹ ਦੱਸਣਾ ਚਾਹੁੰਦਾ ਕਿ Guru Gobind Singh Ji ਇਹ ਵੀ ਕਹਿ ਗਏ ਨੇ ਕਿ ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ। Complete availability of entire power of Guru Gobind Singh Ji is available to us every moment of our, our existence on this planet. ਹਰ ਵੇਲੇ ਉਹ ਜਿਹੜਾ ਉਹਨਾਂ ਦਾ ਤੇਜ ਹੈ ਸਾਨੂੰ ਸਰਾਊਂਡ ਕਰ ਸਕਦਾ ਹੈ, ਸਾਡੇ ਸਾਨੂੰ ਚੁੱਕ ਕੇ ਕਿਤੇ ਨਾ ਕਿਤੇ ਪਹੁੰਚਾ ਸਕਦਾ ਹੈ। ਬਸ ਸ਼ਰਤ ਹੈ ਕਿ ਅਸੀਂ ਉਸ ਨੂੰ ਇਨਵਾਈਟ ਕਰ ਸਕੀਏ, ਆਪਣੇ ਜੀਵਨ ਦੇ ਵਿੱਚ ਉਹਨੂੰ ਨਿਮੰਤਰਣ ਦੇ ਸਕੀਏ ਕਿ Guru Gobind Singh Ji ਆਓ, ਮੈਂ ਤੁਹਾਡੀ ਉਹ ਤੇਜ ਨੂੰ ਲੈਣ ਲਈ ਤਿਆਰ ਹਾਂ ਤੇ ਮੈਂ ਆਪਣਾ ਨਿਆਰਾਪਨ ਕਾਇਮ ਰੱਖਣ ਲਈ ਤਿਆਰ ਹਾਂ। The moment you become ਨਿਆਰਾ, You become the Sara, you become the the inheritor of that immense power ਜਿਹੜੀ Guru Gobind Singh Ji ਨੇ ਸਾਨੂੰ ਅਵੇਲੇਬਲ ਕੀਤੀ ਹੋਈ ਹੈ।